ਭਿੰਡੀ ਦੀ ਕਾਸ਼ਤ ਕਰ ਰਹੇ ਹੋ ਤਾਂ ਭਿੰਡੀ ਬਾਰੇ ਸਵਾਲ ਜਵਾਬ ਬਹੁਤ ਆ ਰਹੇ ਆ, ਕਿਹੜੀ ਵੈਰਾਈਟੀ ਬੈਸਟ ਹੈ ਜੀ, ਕਿਹੜੇ ਤਰੀਕੇ ਨਾਲ ਬਿਜਾਈ ਕਰਨੀ ਆ। ਵੈਸੇ ਤਾਂ ਆਪਾਂ ਹਰ ਸਾਲ ਇਸ ਤੇ ਵੀਡੀਓ ਬਣਾ ਕੇ ਪਾਉਣੇ ਆ ਜੀ, ਤੇ ਇਸ ਵਾਰ ਫੇਰ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ ਕਿ ਦੋ ਵੀਡੀਓ ਆਉਣਗੀਆਂ। ਇੱਕ ਤਾਂ ਖੇਤ ਦੀ ਤਿਆਰੀ ਬਾਰੇ ਵੀਡੀਓ, ਉਹ ਆਲਰੇਡੀ ਆ ਚੁੱਕੀ ਹੈ ਜੀ, ਉਸ ਨੂੰ ਤੁਸੀਂ ਪਹਿਲਾਂ ਜਾ ਕੇ ਦੇਖ ਲਿਓ। ਤੇ ਹੁਣ ਭਿੰਡੀ ਦੀਆਂ ਵੈਰਾਈਟੀਆਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਬਿਜਾਈ ਦੇ ਤਰੀਕਿਆਂ ਬਾਰੇ ਵੀ ਗੱਲਬਾਤ ਕਰਾਂਗੇ, ਤੇ ਪੂਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜੇ ਕਿਸੇ ਵੀ ਤਰ੍ਹਾਂ ਦੀ ਸਬਜ਼ੀਆਂ ਦੀ ਪਨੀਰੀ ਚਾਹੀਦੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਦੇਖੋ ਜੀ, ਹਰ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਸਾਡੇ ਫਾਰਮ ਤੇ ਬਿਲਕੁਲ ਤਿਆਰ ਨੇ। ਕਮਰਸ਼ੀਅਲੀ ਜੀ ਜ਼ਿਆਦਾ ਪਨੀਰੀ ਚਾਹੀਦੀ ਹੋਵੇ ਤਾਂ ਪਹਿਲਾਂ ਫੋਨ ਕਰਕੇ ਆਓ ਜੀ। ਜੇ ਕੋਈ ਸਾਡੇ ਤੱਕ ਨਹੀਂ ਪਹੁੰਚ ਸਕਦਾ ਤਾਂ ਘਰੇਲੂ ਬਗੀਚੀ ਲਈ ਉਹਨੂੰ ਕਿਚਨ ਗਾਰਡਨਿੰਗ ਲਈ ਕਿੱਟ ਚਾਹੀਦੀ ਹੈ, ਛੋਟੀ ਕਿੱਟ ਜਿਸ 'ਚ ਅਸੀਂ 20-22 ਤਰ੍ਹਾਂ ਦੀਆਂ ਸਬਜ਼ੀਆਂ ਦੇ ਬੀਜ ਪਾਏ ਆ, ਉਹ ਵੀ 450 ਰੁਪਏ 'ਚ ਆਰਡਰ ਕਰ ਸਕਦਾ। All over India free delivery ਹੈ ਜੀ ਉਹਦੀ। 450 ਰੁਪਏ 'ਚ 22 ਤਰ੍ਹਾਂ ਦੇ ਬੀਜ ਅਸੀਂ ਤੁਹਾਡੇ ਘਰ ਵਿੱਚ ਭੇਜ ਦਾਂਗੇ। ਹੁਣ ਭਿੰਡੀ ਬਾਰੇ ਜੇ ਆਪਾਂ ਗੱਲਬਾਤ ਕਰੀਏ ਤਾਂ ਖੇਤ ਦੀ ਤਿਆਰੀ ਦੀ ਪਹਿਲਾਂ ਵੱਖਰੀ ਵੀਡੀਓ ਹੈ ਜੀ, ਫਿਰ ਛੋਟੀ ਜਿਹੀ ਸੰਖੇਪ 'ਚ ਜਾਣਕਾਰੀ ਦੇ ਦਿੰਦਾ। 2 ਬੋਰੀਆਂ DAP ਤੇ 2 ਬੋਰੀਆਂ ਪੋਲੀਸਲਫੇਟ ਪਾ ਕੇ ਤੁਸੀਂ ਭਿੰਡੀ ਦੀ ਬਿਜਾਈ ਜਿਹੜੀ ਕਰ ਸਕਦੇ ਹੋ ਪ੍ਰਤੀ ਏਕੜ। ਜਿੰਨਾ ਏਰੀਆ 'ਚ ਪੋਲੀਸਲਫੇਟ ਨਹੀਂ ਮਿਲਦੀ ਉਹ 2 ਬੈਗ ਪੋਟਾਸ਼ ਦੇ ਪਾ ਲੈਣ, ਉਹ ਸੌਰੀ 1 ਬੈਗ ਪੋਟਾਸ਼ ਦਾ ਤੇ 10 ਕਿਲੋ ਸਲਫਰ ਤੇ 25 ਕਿਲੋ ਤੱਕ ਕੈਲਸ਼ੀਅਮ, 10 ਤੋਂ ਲੈ ਕੇ 25 ਕਿਲੋ ਤੱਕ ਕੈਲਸ਼ੀਅਮ ਨਾਈਟ੍ਰੇਟ ਦੀ ਵਰਤੋਂ ਤੁਸੀਂ ਜ਼ਮੀਨ ਦੇ ਵਿੱਚ ਕਰ ਸਕਦੇ ਹੋ। 11 ਵੈਲ ਦਾ ਕੰਪਲੈਕਸ ਵੀ ਵਰਤ ਸਕਦੇ ਹੋ, ਹੋਰ ਵੀ ਮਿਸ਼ਰਣ ਆਉਂਦੇ ਉਹ ਵੀ ਤੁਸੀਂ ਵਰਤ ਸਕਦੇ ਹੋ ਜੀ DAP ਦੇ ਨਾਲ। ਉਹਦੇ ਨਾਲ ਭਿੰਡੀ ਲੰਮਾ ਸਮਾਂ ਚੱਲਦੀ ਹੈ ਤਾਂ ਪਰਫਾਰਮੈਂਸ ਵਧੀਆ ਹੈ ਜੀ। ਤੇ ਵੈਰਾਈਟੀਆਂ ਬਾਰੇ ਗੱਲਬਾਤ ਕਰੀਏ ਤਾਂ ਮੈਂ ਆਪਣੀਆਂ ਪਿਛਲੀਆਂ ਵੀਡੀਓ 'ਚ ਵੀ ਜਾਣਕਾਰੀ ਦਿੱਤੀ ਹੈ, ਮੈਂ ਫਿਰ ਦੱਸਦਾ ਕਿ ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੈ ਜੀ ਇਹ 'ਚ। ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਵਰਤਣੀ ਚਾਹੋ ਵਰਤ ਸਕਦੇ ਹੋ। ਸਾਡੇ ਏਰੀਏ ਦੇ ਵਿੱਚ ਮੋਸਟਲੀ VNR ਦੀ ਸੁਧਾ ਭਿੰਡੀ ਚੱਲਦੀ ਹੈ ਜਾਂ ਕਵੇਰੀ ਦੀ ਚੱਲਦੀ ਹੈ। ਓਂਕਾਰ ਕੰਪਨੀ ਵੀ ਚੰਗੀ ਭਿੰਡੀ ਦੇ ਰਹੀ ਹੈ ਜੀ। ਹੁਣ ਗ੍ਰੀਨ ਫੀਲਡ, ਨਿਊ ਫੀਲਡ ਦੀਆਂ ਭਿੰਡੀਆਂ ਵੀ ਆ ਗਈਆਂ, ਮਹਾਂਸ਼ਕਤੀ ਵੀ ਭਿੰਡੀ ਦੀ ਚੰਗੀ ਕਨਸੈਪਟ ਦੇ ਰਹੀ ਹੈ। ਪਰ ਸਾਡੇ ਏਰੀਏ 'ਚ ਜਿਹੜੀ VNR ਹੋ ਗਿਆ, ਕਵੇਰੀ ਹੋ ਗਿਆ, ਓਂਕਾਰ ਹੋ ਗਿਆ, ਇਹਨਾਂ ਦੀਆਂ ਭਿੰਡੀਆਂ ਕਾਫੀ ਜ਼ਿਆਦਾ ਕਾਮਯਾਬ ਹੈ। ਬੀਜ ਦੀ ਮਾਤਰਾ ਜੇ ਦੇਸੀ ਦੀ ਆਪਾਂ ਗੱਲ ਕਰੀਏ ਤਾਂ 16 ਕਿਲੋ ਬੀਜ ਪ੍ਰਤੀ ਏਕੜ ਵਰਤੋ। ਭਿੰਡੀ ਦੇ ਜਿੰਨਾ ਤੁਸੀਂ ਸੰਘਣੀ ਬਿਜਾਈ ਕਰੋਗੇ ਉਨੀ ਤੁਹਾਡੀ ਭਿੰਡੀ ਬਾਅਦ ਵਿੱਚ ਮੋਟੀ ਨਹੀਂ ਹੁੰਦੀ, ਭਿੰਡੀ ਦਾਣਾ ਨਹੀਂ ਵਿਖਾਉਂਦੀ। ਜਿੰਨਾ ਜਗ੍ਹਾ 'ਤੇ ਭਿੰਡੀ ਦੀ ਬਿਜਾਈ ਵਿਰਲੀ ਕੀਤੀ ਜਾਂਦੀ ਹੈ ਉੱਥੇ ਭਿੰਡੀ ਜਿਹੜੀ ਉਹ ਦਾਣਾ ਵਿਖਾਉਣਾ ਸ਼ੁਰੂ ਕਰ ਦਿੰਦੀ ਹੈ। ਮਤਲਬ ਜਦੋਂ ਭਿੰਡੀ ਦੀ ਤੁੜਾਈ ਕਰਦੇ ਆ ਤਾਂ ਉੱਤੇ ਉੱਤੇ ਦਾਣੇ ਦਾਣੇ ਧੱਫੜ ਜਿਹੇ ਟਾਈਪ ਹੁੰਦੇ ਆ, ਜਾਂ ਉਹਨੂੰ ਐਂ ਲੱਗਦਾ ਕਿ ਜਿਵੇਂ ਉਹ ਭਿੰਡੀ ਪੱਕੀ ਹੁੰਦੀ ਹੈ। ਇਸ ਕਰਕੇ 16 ਕੁ ਕਿਲੋ ਬੀਜ ਦੀ ਤੁਸੀਂ ਪ੍ਰਤੀ ਏਕੜ ਵਰਤੋਂ ਕਰ ਲਓ ਅਜੇ ਅਗੇਤੀਆਂ ਬਿਜਾਈਆਂ ਦੇ ਵਿੱਚ ਤਾਂ ਵੈਲ ਐਂਡ ਗੁੱਡ ਹੈ, ਬਹੁਤ ਵਧੀਆ ਤਰੀਕੇ ਨਾਲ ਤੁਹਾਡੀ ਭਿੰਡੀ ਜਿਹੜੀ ਗਰੋਥ ਕਰ ਜੂਗੀ। ਮੌਸਮ ਦੇ ਅਕੋਰਡਿੰਗ, ਮੌਸਮ ਨੂੰ ਦੇਖ ਕੇ ਜਿਹੜਾ ਤੇ ਉਹਦੇ ਫੇਰ ਬਿਜਾਈ ਕਰਿਓ, ਕਿਉਂਕਿ ਆਉਣ ਵਾਲੇ 1-2 ਦਿਨਾਂ 'ਚ ਮੌਸਮ ਜਿਹੜਾ ਖਰਾਬ ਹੋਣ ਦੇ ਸੰਕੇਤ ਆ ਰਹੇ ਆ। ਤੁਸੀਂ ਮਸ਼ੀਨ ਦੇ ਨਾਲ ਵੀ ਬਿਜਾਈ ਹੋ ਸਕਦੀ ਹੈ, ਹੱਥਾਂ ਦੇ ਨਾਲ ਵੀ ਬਿਜਾਈ ਹੋ ਸਕਦੀ ਹੈ। ਹੱਥਾਂ ਦੇ ਨਾਲ ਬੀਜ ਥੋੜ੍ਹਾ ਜਿਹਾ ਘੱਟ ਲੱਗਦਾ ਤੇ ਕੰਪਨੀਆਂ ਫਿਰ ਇਹਨਾਂ ਦਿਨਾਂ ਚੋਂ ਜੋ ਕੋਈ ਇੱਕ ਕੰਪਨੀ ਜਿਹੜੀ ਉਹ ਚੁਣ ਸਕਦੇ ਹੋ। ਭਿੰਡੀ ਦੀ ਬਿਜਾਈ ਕਰਨ ਤੋਂ ਤੁਰੰਤ ਬਾਅਦ ਤੁਸੀਂ ਪਾਣੀ ਲਾਉਣਾ ਹੈ ਜੀ। ਪਾਣੀ ਲਾਉਣ ਤੋਂ ਬਾਅਦ ਤੁਸੀਂ ਪੈਂਡਾਮੈਥਾਲੀਨ ਦੀ ਸਪਰੇਅ ਕਰਨੀ ਹੈ। ਕੋਸ਼ਿਸ਼ ਇਹ ਕਰੋ ਕਿ ਪੈਂਡਾਮੈਥਾਲੀਨ ਚੰਗੀ ਕੰਪਨੀ ਦੀ ਵਰਤੀ ਜਾਵੇ, ਕਿਉਂਕਿ ਆਮ ਬਾਜ਼ਾਰ ਦੇ ਵਿੱਚ 400-450 ਰੁਪਏ ਵਾਲੀ ਪੈਂਡਾਮੈਥਾਲੀਨ ਜਿਹੜੀ ਉਹ ਮਿਲਦੀ ਹੈ। ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੀ 700 ਦੀ ਰੇਂਜ 'ਚ ਪੈਂਡਾਮੈਥਾਲੀਨ ਚੰਗੀ ਬ੍ਰਾਂਡਡ ਕੰਪਨੀ ਦੀ ਆਉਂਦੀ ਹੈ ਉਸ ਦੀ ਵਰਤੋਂ ਕਰੋ, ਤਾਂ ਕਿ ਫਿਰ ਨਦੀਨ ਹੈ ਜਿਹੜੇ ਉਹ ਘੱਟ ਹੋਣ। ਤੇ ਇਹਨਾਂ ਚੀਜ਼ਾਂ ਦਾ ਵੀ, ਛੋਟੀਆਂ ਛੋਟੀਆਂ ਚੀਜ਼ਾਂ ਦਾ ਤੁਸੀਂ ਧਿਆਨ ਰੱਖ ਲਓ ਤਾਂ ਵਧੀਆ ਤਰੀਕੇ ਦੇ ਨਾਲ ਭਿੰਡੀ ਜਿਹੜੀ ਗਰੋ ਹੋ ਜਾਂਦੀ ਹੈ। ਭਿੰਡੀ ਨੂੰ ਪਾਣੀ ਦੇਣ ਵੇਲੇ ਤੁਸੀਂ ਧਿਆਨ ਰੱਖਿਓ ਕਿ ਨਮੀ ਚੜ੍ਹੇ ਜੀ ਖੇਲਾਂ ਦੇ ਉੱਪਰ, ਖੇਲ ਉੱਪਰੋਂ ਟਾਈਟ ਨਾ ਹੋਵੇ। ਜਦੋਂ ਉੱਪਰੋਂ ਖੇਲ ਟਾਈਟ ਹੋ ਜਾਂਦੀ ਹੈ ਤਾਂ ਫਿਰ ਭਿੰਡੀ ਉੱਗਣ 'ਚ ਸਮੱਸਿਆ ਕ੍ਰੀਏਟ ਹੁੰਦੀ ਹੈ। ਦੂਜਾ, ਪਾਣੀ ਭਿੰਡੀ ਨੂੰ ਬਹੁਤ ਲੇਟ ਦਈਦਾ ਹੈ ਜੀ। ਜਿਨ੍ਹਾਂ ਦੀ ਉੱਗਣ ਸ਼ਕਤੀ ਭਿੰਡੀ ਦੀ ਘਟੀ ਹੋਈ ਹੈ, ਮਤਲਬ ਉੱਗਣ ਦੀ ਪਾਵਰ ਭਿੰਡੀ ਦੀ ਘਟ ਗਈ ਹੈ ਜਾਂ ਕਿਸੇ ਤਰੀਕੇ ਦੇ ਨਾਲ ਮੀਂਹ ਪੈ ਗਿਆ ਜਾਂ ਕੁਝ ਵੀ ਹੋ ਗਿਆ, ਤਾਂ ਉਹ ਫਿਰ ਦੁਬਾਰਾ ਪਾਣੀ ਦੇ ਸਕਦੇ ਤਾਂ ਕਿ ਭਿੰਡੀ ਜਿਹੜੀ ਅੜੀ ਫੜੀ ਹੈ ਵਿੱਚ, ਉਹ ਬਾਹਰ ਨਿਕਲ ਆਵੇ। ਭਿੰਡੀ ਦੇ ਸੰਬੰਧ 'ਚ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਉਹ ਤਾਂ ਆਪਾਂ ਵੱਖੋ ਵੱਖਰੀਆਂ ਵੀਡੀਓ ਬਣਾ ਕੇ ਬਾਅਦ 'ਚ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਕਿ ਮਿੱਟੀ ਕਿਵੇਂ ਲਾਉਣੀ ਹੈ, ਖਾਦ ਕਿਵੇਂ ਪਾਉਣੀ ਹੈ। ਇਹਨੂੰ ਜਦੋਂ ਭਿੰਡੀ ਉੱਗਦੀ ਹੈ, ਐਡੀ ਛੋਟੀ ਛੋਟੀ ਹੁੰਦੀ ਹੈ, ਤਾਂ ਇੱਕ ਮੱਛਰ ਬਲੈਕ ਬੀਟਲ ਇਹਨੂੰ ਪੈਂਦਾ ਹੁੰਦਾ ਜੀ, ਭਿੰਡੀ ਦੇ ਵਿੱਚ ਛੇਕ ਕਰਦਾ ਹੁੰਦਾ। ਵੈਸੇ ਤਾਂ 3-4 ਦਿਨਾਂ 'ਚ ਉਹ ਆਟੋਮੈਟਿਕਲੀ ਕੰਟਰੋਲ ਹੋ ਜਾਂਦਾ ਜਦੋਂ ਭਿੰਡੀ ਦੇ ਪੱਤੇ ਸਖਤ ਹੋ ਜਾਣ। ਜੇ ਉਹ ਕੰਟਰੋਲ ਨਾ ਆਵੇ ਤਾਂ ਫਿਰ ਤੁਸੀਂ ਨਾਰਮਲ ਅਮੀਡਾ ਕਲੋਰੋਪਿਡ ਦਵਾਈ ਦੀ ਵਰਤੋਂ ਕਰ ਸਕਦੇ ਹੋ। ਭਿੰਡੀ ਦੇ ਉੱਤੇ ਹਲਕੀ ਜਿਹੀ ਮਾਤਰਾ 'ਚ ਉਹਦੀ ਸਪਰੇਅ ਕਰ ਦਿਓ, ਉਹਦੇ ਨਾਲ ਉਹ ਮੱਛਰ ਹੈ ਜਿਹੜਾ ਉਹ ਬਲੈਕ ਜਿਹੜੀ ਨਿੱਕੀ ਜਿਹੀ ਭੁੰਡੀ ਜਿਹੀ ਹੁੰਦੀ ਕਾਲੀ ਜਿਹੀ, ਉਹ ਕੰਟਰੋਲ ਹੋ ਜਾਂਦੀ ਹੈ। ਇਸ ਦੇ ਸੰਬੰਧ 'ਚ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਸਾਡੇ ਨਾਲ ਕਮੈਂਟਾਂ ਦੇ ਰੂਪ 'ਚ ਪੁੱਛ ਸਕਦੇ ਹੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।